ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਮੈਂ ਇੰਪੋਰਟੈਂਟ ਵੀਡੀਓ ਲੈ ਕੇ ਆਇਆ, ਕਿਉਂਕਿ ਰਾਜੇ ਇਹ ਵੀਡੀਓ ਮੈਂ ਰੋਜ਼-ਰੋਜ਼ ਨਹੀਂ ਬਣਾਉਣੀ ਹੈਗੀ, ਠੀਕ ਹੈ? ਤੇ ਸਾਰੇ ਬੱਚਿਆਂ ਨੇ ਇਹ ਵੀਡੀਓ ਧਿਆਨ ਨਾਲ ਦੇਖਣੀ ਹੈ, ਜਿਹੜੇ ਬੱਚੇ ਆਪਣੇ ਚੈਨਲ ਨੂੰ ਪਿਆਰ ਕਰਦੇ ਆ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਆਪਾਂ ਹਮੇਸ਼ਾ ਜੈਨੂਇਨ ਕੰਟੈਂਟ ਬੱਚਿਆਂ ਨੂੰ ਪ੍ਰੋਵਾਈਡ ਕਰਵਾਈਦਾ। ਤੇ ਸਿਲੈਕਸ਼ਨਾਂ ਵੀ ਜਿਹੜੀਆਂ ਹੋਈਆਂ ਗੀਆਂ, ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ ਆਪ, ਠੀਕ ਹੈ? ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ ਕਿ ਮੈਂ ਕਿਸੇ ਵੀ ਬੱਚੇ ਦਾ, ਜੇ ਕੋਈ ਬੱਚਾ ਲੱਗਦਾ ਗਾ, ਠੀਕ ਹੈ, ਉਹਦਾ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਰਖਾਤਾ, ਠੀਕ ਹੈ? ਕਿਉਂਕਿ ਜਿਹੜੇ ਬੱਚਿਆਂ ਨੇ ਮਿਹਨਤ ਕਰਕੇ ਲੱਗੇ ਆ, ਬਹੁਤ ਬੱਚੇ ਲੱਗੇ ਆ ਰਾਜੇ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਵੀ ਮਿਹਨਤ ਕਰਕੇ ਲੱਗੋ। ਬਹੁਤ ਸਾਰੇ ਬੱਚੇ ਕੀ ਸਵਾਲ ਕਰਦੇ ਹੁੰਦੇ ਆ, ਸਰ ਆਪਾਂ ਸਿਲੈਕਸ਼ਨ ਕਿੰਨੀਆਂ ਹੋ ਗਈਆਂ? ਤਾਂ ਰਾਜੇ, ਸਿਲੈਕਸ਼ਨ ਤੁਸੀਂ ਆਪ ਲੈਣੀ ਹੈ। ਤੁਸੀਂ ਉਹਨਾਂ ਬੱਚਿਆਂ ਵਾਸਤੇ ਕਿਉਂ ਪੁੱਛੋ ਜਿਹੜੇ ਆਲਰੇਡੀ ਸਿਲੈਕਸ਼ਨ ਲੈ ਚੁੱਕੇ? ਤੁਸੀਂ ਆਹ ਦੇਖੋ ਕਿ ਅਸੀਂ ਅਗਲੇ ਬੱਚਿਆਂ ਦੇ ਵਿੱਚ ਅਸੀਂ ਹੋਣਾਗਾ, ਅਸੀਂ ਆਪ ਦੀ ਸਿਲੈਕਸ਼ਨ ਆਪ ਲੈਣੀ ਹੈ, ਠੀਕ ਹੈ? ਤਾਂ ਕਰਕੇ ਆਪ ਦੇ ਯਕੀਨ ਰੱਖਿਆ ਕਰੋ ਰਾਜੇ, ਠੀਕ ਹੈ? ਸਿਲੈਕਸ਼ਨਾਂ ਬਾਕੀ ਜਿਹੜੇ ਬੱਚੇ ਨੇ ਦੇਖਣੀਆਂ ਹੁੰਦੀਆਂ ਤਾਂ ਉਹ ਤੁਸੀਂ ਆਪਣੇ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ, ਉਹ 'ਚ ਵਾਧੂ ਪਾ ਦਿੰਦਾ ਹੁੰਦਾ ਮੈਂ। ਤਾਂ ਰਾਜੇ, ਹੁਣ ਦੇਖੋ, ਤੁਹਾਨੂੰ ਪਤਾ ਕਿ ਹੁਣ ਦੋ ਹਜ਼ਾਰ ਪੱਚੀ ਦੀ ਭਰਤੀ ਤਾਂ ਗਈ, ਹੁਣ ਆ ਰਹੀ ਹੈ ਦੋ ਹਜ਼ਾਰ ਛੱਬੀ ਦੇ ਵਿੱਚ ਭਰਤੀ, ਜਿਹਦੇ ਵਿੱਚ ਲਗਭਗ ਦਸ ਹਜ਼ਾਰ ਪੁਲਿਸ ਦੀ ਭਰਤੀ ਆ ਰਹੀ ਹੈ। ਇਸ ਦੇ ਨਾਲ ਹੀ ਪੰਜ ਸੌ ਭਰਤੀ ਆ ਰਹੀ ਹੈਗੀ ਆਪਣੀ ਜੇਲ੍ਹ ਵਾਰਡਨ ਦੇ ਵਿੱਚ, ਪਲੱਸ ਏ ਸੀ ਪੀ ਦੀ, ਠੀਕ ਹੈ ਜੀ, ਅਸਿਸਟੈਂਟ ਸੁਪਰਡੈਂਟ ਆਫ ਪੁਲਿਸ ਦੀ ਭਰਤੀ ਆ ਰਹੀ ਹੈ। ਤਾਂ ਰਾਜੇ, ਦੋਨੇ ਭਰਤੀਆਂ ਦੀ ਤਿਆਰੀ ਤੁਸੀਂ ਆਪਣੇ ਪੰਜਾਬ ਪੁਲਿਸ ਵਾਲਾ ਜਿਹੜਾ ਬੈਚ ਚੱਲ ਰਿਹਾ ਦੋ ਹਜ਼ਾਰ ਪੱਚੀ ਛੱਬੀ, ਉਹਦੇ ਵਿੱਚੋਂ ਤਿਆਰੀ ਕਰ ਸਕਦੇ ਹੋ। ਉਹਦੇ ਵਿੱਚ ਤੁਹਾਡਾ ਸਾਰਾ ਸਿਲੇਬਸ ਅਪਡੇਟ ਕੀਤਾ ਜਾ ਰਿਹਾ ਹੈਗਾ, ਠੀਕ ਹੈ ਜੀ? ਤੇ ਉਸ ਦੀ ਟਾਈਮ ਟੇਬਲ ਦਿਖਾਉਣ ਵਾਸਤੇ ਮੈਂ ਤੁਹਾਨੂੰ ਲੈ ਕੇ ਆਇਆ ਹੈਗਾ। ਜਿਹੜੇ ਬੱਚੇ ਨੇ ਰਾਜੇ ਪਟਵਾਰੀ ਦਾ ਬੈਚ ਲੈਤਾ ਹੋਇਆ ਹੈਗਾ, ਉਹਨਾਂ ਦਾ ਸਿਲੇਬਸ ਵੀ ਅੱਜ ਤੋਂ ਅਪਡੇਟ ਹੋਣਾ ਸ਼ੁਰੂ ਹੋ ਜਾਊਗਾ। ਜਿਹੜੇ ਬੱਚੇ ਨੇ ਆਲ ਪੰਜਾਬ ਐਗਜ਼ਾਮ ਲੈਤਾ ਹੋਇਆ, ਉਹਨਾਂ ਦਾ ਸਿਲੇਬਸ ਵੀ ਅੱਜ ਤੋਂ ਅਪਡੇਟ ਹੋਣਾ ਸ਼ੁਰੂ ਹੋ ਜਾਊਗਾ, ਠੀਕ ਹੈ ਜੀ? ਅੱਜ ਤੋਂ ਤੁਹਾਨੂੰ ਸਿਰਫ ਮੈਥ ਦੀਆਂ ਕਲਾਸਾਂ ਮਿਲਣ ਲੱਗਣਗੀਆਂ ਤੇ ਇੱਕ ਜੁਲਾਈ ਤੋਂ ਤੁਹਾਨੂੰ ਕਰੰਟ ਅਫੇਅਰ, ਠੀਕ ਹੈ ਜੀ, ਰੀਜ਼ਨਿੰਗ ਤੇ ਜਿਹੜਾ ਤੁਹਾਨੂੰ ਟੇਬਲ ਦਿਖਾਊਂਗਾ, ਉਸ ਹਿਸਾਬ ਤੇ ਆਪਣੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਤਿਆਰੀ ਦੇ ਵਿੱਚ ਆਪਾਂ ਕਰਵਾਉਣੇ ਕੀ ਕੀ ਹੈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਅਸੀਂ ਕਿਸੇ ਵੀ ਗਰੁੱਪ ਏ ਅਤੇ ਗਰੁੱਪ ਬੀ ਦੀ ਤਿਆਰੀ ਨਹੀਂ ਕਰਾਉਂਦੇ, ਠੀਕ ਹੈ ਜੀ? ਜਿਵੇਂ ਕਿ ਪੀ ਸੀ ਐਸ ਵਗੈਰਾ ਦੀ ਤਿਆਰੀ ਹੁੰਦੀ ਹੈ ਜਾਂ ਹੋਰ ਕੋਈ ਹਾਈ ਲੈਵਲ ਦੀ ਪੋਸਟ ਤਿਆਰੀ ਹੁੰਦੀ, ਉਹ ਅਸੀਂ ਨਹੀਂ ਕਰਵਾਉਂਦੇ। ਅਸੀਂ ਸਿਰਫ ਪਟਵਾਰੀ, ਕਲਰਕ, ਪੁਲਿਸ ਕਾਂਸਟੇਬਲ ਤੱਕ ਦੀ ਤਿਆਰੀ ਕਰਵਾਉਂਦੇ ਹਾਂ, ਕਿਉਂਕਿ ਅਸੀਂ ਇਹਦੇ ਵਿੱਚ ਹੁਣ ਤੱਕ ਦੀਆਂ ਸਭ ਤੋਂ ਵੱਧ ਸਿਲੈਕਸ਼ਨਾਂ ਕਰਵਾਈਆਂ ਗਈਆਂ, ਜਿਹੜੇ ਬੱਚੇ ਪੜ੍ਹੇ ਹੈਗੇ, ਠੀਕ ਹੈ, ਜਿਹੜੇ ਬੱਚਿਆਂ ਨੇ ਚੀਜ਼ਾਂ ਸਮਝੀਆਂ ਗਈਆਂ, ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ, ਠੀਕ ਹੈ ਜੀ? ਅੱਜ ਤੋਂ ਹੀ ਆਪਣੀ ਭਰਤੀ ਦੀ ਤਿਆਰੀ ਤੁਸੀਂ ਸ਼ੁਰੂ ਕਰ ਸਕਦੇ ਹੋ ਸੋਹਣਿਓ। ਟਾਈਮ ਤੁਹਾਡੇ ਕੋਲੇ ਬਹੁਤ ਵਧੀਆ, ਮੌਕੇ ਤੇ ਵੀ ਤੁਸੀਂ ਫੀਸ ਦੇਣੀ ਹੈ ਤੇ ਹੁਣ ਵੀ ਤੁਸੀਂ ਫੀਸ ਦੇਣੀ ਹੈ। ਪੰਜਾਬੀ ਅਤੇ ਇੰਗਲਿਸ਼ ਦੋਨੇ ਭਾਸ਼ਾਵਾਂ ਦੇ ਵਿੱਚ ਹਰੇਕ ਪ੍ਰਸ਼ਨ ਹੋਊਗਾ, ਬਹੁਤ ਵਧੀਆ ਐਚ ਡੀ ਕੰਟੈਂਟ ਮਿਲੂਗਾ ਤੁਹਾਨੂੰ ਤੇ ਉਹੀ ਪੜ੍ਹੋ ਜੋ ਪੇਪਰ ਵਿੱਚ ਆਵੇਗਾ, ਠੀਕ ਹੈ। ਬਾਕੀ ਜਿਹੜੀ ਵੀ ਰਾਜੇ ਮੈਥ ਦੀ ਇਕਾਈ ਹੋਇਆ ਕਰੂਗੀ ਜਾਂ ਰੀਜ਼ਨਿੰਗ ਦੀ ਇਕਾਈ ਹੋਇਆ ਕਰੂਗੀ, ਜਦੋਂ ਵੀ ਕੋਈ ਇਕਾਈ ਆਪਣੀ ਖਤਮ ਹੋਇਆ ਕਰੂ, ਇਸ ਤੋਂ ਬਾਅਦ ਉਹਦਾ ਟੈਸਟ ਹੋਇਆ ਕਰੂਗਾ। ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਸੀ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ, ਇੰਗਲਿਸ਼ ਵਾਲਾ ਡਾਊਟ ਵੀ ਮੈਂ ਬੱਚਿਆਂ ਦਾ ਆਲਰੇਡੀ ਕਲੀਅਰ ਕਰ ਦਿੱਤਾ ਗਾ। ਇੰਗਲਿਸ਼ ਵਾਲਾ ਵੀ ਤੁਹਾਡਾ ਇੰਨਾ ਵਧੀਆ ਤੁਹਾਨੂੰ ਚੀਜ਼ ਪ੍ਰੋਵਾਈਡ ਕਰਵਾਈ ਹੈ ਕਿ ਜਿਹੜੇ ਬੱਚੇ ਨੇ ਕਦੇ ਇੰਗਲਿਸ਼ ਨੂੰ ਹੱਥ ਵੀ ਨਹੀਂ ਲਾਇਆ ਸੀ, ਉਹ ਬੱਚਾ ਵੀ ਕਹੂ ਯਾਰ ਕਿ ਸਾਡੇ ਇੰਨੇ ਵਧੀਆ ਨੰਬਰ ਆਏ ਆ ਇਸ ਵਾਰ। ਠੀਕ ਹੈ ਜੀ। ਅਤੇ ਰਾਜੇ ਜਿਹੜੇ ਬੱਚੇ ਪਹਿਲੇ ਪੰਜਾਹ ਬੱਚੇ ਹੋਣਗੇ, ਉਹਨਾਂ ਦੀ ਸਿਰਫ ਇੱਕ ਸਾਲ ਦੀ ਫੀਸ ਸਿਰਫ ਹਜ਼ਾਰ ਰੁਪਇਆ। ਮੈਂ ਕਹਿੰਦਾ ਕਿ ਆਲ ਇੰਡੀਆ ਦੇ ਵਿੱਚ ਤੁਸੀਂ ਦਿਖਾ ਦਿਓ, ਠੀਕ ਹੈ, ਕਿ ਤੁਹਾਨੂੰ ਇੰਨੇ ਸਬਜੈਕਟ, ਸਾਰੇ ਵਿਸ਼ੇ A to Z Puri detail ਦੇ ਵਿੱਚ ਕਨਸੈਪਟ ਵਾਈਜ਼, ਠੀਕ ਹੈ, ਕਰਵਾਵੇ, ਉਹ ਵੀ ਇੱਕ ਹਜ਼ਾਰ ਰੁਪਏ ਦੇ ਵਿੱਚ ਇੱਕ ਸਾਲ ਦੇ ਵਿੱਚ। ਤਾਂ ਮੈਂ ਕਹਿੰਦਾ ਕਿ ਦੂ ਸਰਕਾਰੀ ਸਕੂਲਾਂ ਦੀ ਫੀਸ ਵੀ ਜ਼ਿਆਦਾ ਹੋਊਗੀ। ਜੇਕਰ ਤੁਸੀਂ ਦੇਖੋ, ਡਿਵਾਈਡ ਕਰਕੇ ਦੇਖੋ ਜੇ ਤੁਸੀਂ ਇੱਕ ਹਜ਼ਾਰ ਰੁਪਏ ਨੂੰ ਇੱਕ ਸਾਲ ਦੇ ਨਾਲ, ਠੀਕ ਹੈ, ਕਿ ਵੀ ਕੋਈ ਭਰਤੀ ਲੇਟ ਹੋ ਜਾਂਦੀ ਹੈ। ਬਾਕੀ ਇਹ ਨਹੀਂ ਹੈਗਾ ਜੇ ਤੁਸੀਂ ਪੰਜਾਬ ਪੁਲਿਸ ਦਾ ਪੇ ਬੈਚ ਲਿਆ ਤਾਂ ਉਹ 'ਚ ਪੰਜਾਬ ਪੁਲਿਸ ਦੀ ਤਿਆਰੀ ਹੀ ਕਰ ਸਕਦੇ ਹੋ, ਸਾਰੇ ਬੈਚਾਂ ਦੀ ਤਿਆਰੀ ਕਰ ਸਕਦੇ ਹੋ। ਤਰਾਸੀ ਰੁਪਏ ਤੁਹਾਡੀ ਅਮਾਊਂਟ ਬਣਦੀ ਹੈ ਇੱਕ ਮਹੀਨੇ ਦੀ, ਠੀਕ ਹੈ। ਜਿਨ੍ਹਾਂ ਬੱਚਿਆਂ ਨੂੰ ਮੈਥ ਅਤੇ ਰੀਜ਼ਨਿੰਗ ਆਉਂਦੀ ਉਹਨਾਂ ਦਾ ਪਤਾ ਹੀ ਹੈ ਮੇਰਾ ਪੜ੍ਹਾਉਣ ਦਾ ਤਰੀਕਾ ਕੀ ਹੈਗਾ। ਤਾਂ ਰਾਜੇ ਜਿਹੜਾ ਆਪਣਾ ਆਫਰ ਹੈਗਾ, ਉਹ ਤੁਹਾਡੇ ਤੁਹਾਨੂੰ ਦੱਸਿਆ ਕਿ ਸਾਰੇ ਬੈਚਾਂ ਦੇ ਵਿੱਚ ਬੱਚਿਆਂ ਵਾਸਤੇ ਜਿਹੜੇ ਪੰਜਾਹ ਪੰਜਾਹ ਬੱਚੇ ਜੁਆਇਨ ਕਰਨਗੇ ਸਾਰੇ ਬੈਚਾਂ ਦੇ ਵਿੱਚ, ਤਾਂ ਤੁਹਾਨੂੰ ਘੱਟੋ ਘੱਟ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਆਫਰ ਹੈਗਾ। ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਅਰਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ 'ਤੇ ਤੁਸੀਂ ਕੋਡ ਫਿਲ ਕਰਨਾ ਗਾ ਡਬਲ ਐਕਸ ਰੈਮ, ਠੀਕ ਹੈ ਜੀ। ਆਹ ਆਪਣਾ ਮੋਬਾਇਲ ਨੰਬਰ ਹੈ। ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਰਾਜੇ, ਠੀਕ ਹੈ ਜੀ। ਦਿਨ ਰਾਤ ਜਦੋਂ ਮਰਜ਼ੀ ਕਰੋ, ਕਿਉਂਕਿ ਮੈਂ ਹਰੇਕ ਬੱਚੇ ਦਾ ਫੋਨ ਚੱਕਦਾ ਗਾ। ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ ਰਾਜੇ ਤੁਹਾਨੂੰ, ਜੇ ਤੁਸੀਂ ਮੇਰਾ ਕਰਵਾਈ ਹੋਈ ਇਕੱਲੀ ਇਕੱਲੀ ਚੀਜ਼ ਪੂਰੀ ਡੀਪਲੀ ਢੰਗ ਨਾਲ ਕਰਦੇ ਹੋ ਅਤੇ ਵਧੀਆ ਢੰਗ ਨਾਲ ਕਰਦੇ ਹੋ, ਠੀਕ ਹੈ। ਬਾਕੀ ਮੈਂ ਤੁਹਾਨੂੰ ਸਿਲੇਬਸ ਐਕਸਟਰਾ ਕੁਛ ਨਹੀਂ ਕਰਵਾਊਂਗਾ, ਸਿਰਫ ਉਹੀ ਚੀਜ਼ਾਂ ਕਰਵਾਊਂਗਾ ਜਿਹੜੀਆਂ ਪੇਪਰ ਦੇ ਵਿੱਚ ਆਉਣੀਆਂ ਹੈਗੀਆਂ। ਅਤੇ ਇਸ ਵਾਰ ਕੰਸੈਪਟ ਤੁਹਾਡੇ ਇੰਨੇ ਜ਼ਿਆਦਾ ਕਲੀਅਰ ਕਰਾਊਂਗਾ ਕਿ ਤੁਸੀਂ ਪੀ ਸੀ ਐਸ ਦਾ ਪ੍ਰੀ ਪੇਪਰ ਵੀ ਕਲੀਅਰ ਕਰੋਗੇ ਰਾਜੇ। ਇੰਨੇ ਵਧੀਆ ਢੰਗ ਨਾਲ ਤੁਹਾਡੀਆਂ ਕਲਾਸਾਂ ਲਾਊਂਗਾ। ਅਤੇ ਬਾਕੀ ਰਾਜੇ ਕਈ ਵਾਰੀ ਕਿਸੇ ਬੱਚੇ ਦੇ ਮਨ ਵਿੱਚ ਡਾਊਟ ਹੁੰਦਾ ਯਾਰ ਕਿ ਫੀਸ ਹੀ ਬਹੁਤ ਜ਼ਿਆਦਾ ਹੈ ਮੇਰੀ, ਠੀਕ ਹੈ, ਅਤੇ ਕੀ ਬੈਚ ਕਹੇ ਜਾਊਗਾ? ਤਾਂ ਰਾਜੇ ਹਰੇਕ ਬੈਚ ਦੇ ਵਿੱਚ, ਹਰੇਕ ਕਲਾਸ ਦੇ ਵਿੱਚ ਤੁਹਾਡੀਆਂ ਦੋ ਤੋਂ ਤਿੰਨ ਕੰਟੈਂਟ ਫਰੀ ਹੋਣਗੇ, ਜਦੋਂ ਮਰਜ਼ੀ ਬੱਚਾ ਜਾ ਕੇ ਜੁਆਇਨ ਕਰ ਸਕਦਾ ਗਾ, ਠੀਕ ਹੈ। ਕਿਸੇ ਬੱਚੇ ਨੂੰ ਇਹ ਨਹੀਂ ਫੀਲ ਹੋਊਗਾ ਕਿ ਅਸੀਂ ਯਾਰ ਅਸੀਂ ਗਲਤੀ 'ਚ ਫਸ ਗਏ ਜਾਂ ਇੱਥੇ ਜਾਂ ਕੁਛ ਇਸ ਤਰ੍ਹਾਂ ਦੀ ਚੀਜ਼, ਠੀਕ ਹੈ। ਅਤੇ ਉਹ ਸਾਰੀਆਂ ਚੀਜ਼ਾਂ ਮੈਂ ਧਿਆਨ 'ਚ ਰੱਖ ਕੇ ਚੱਲਿਆ ਰਾਜੇ। ਅਤੇ ਇਹ ਹੁੰਦਾ ਕਿ ਕੋਈ ਵੀ ਉਹ ਬੱਚਾ ਵੀ ਨਾ ਰਹੇ ਜਿਹੜਾ ਕਿ ਮਤਲਬ ਘਰੋਂ ਵੀ ਠੀਕ ਠਾਕ ਹੈਗਾ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਦਾ ਮੈਂ ਟਾਈਮ ਟੇਬਲ। ਤਾਂ ਆਪਣੇ ਬਹੁਤ ਬੱਚੇ ਰਾਜੇ ਇਹ ਜਿਹੇ ਆ ਜਿਹੜੇ ਬੱਚੇ ਮਤਲਬ ਪੜ੍ਹਾਈ ਦੇ ਵਿੱਚ ਥੋੜ੍ਹੇ ਜਿਹੇ ਕਮਜ਼ੋਰ ਆ, ਤਾਂ ਉਹਨਾਂ ਵਾਸਤੇ ਇਹ ਹੈ ਕਿ ਹੁਣੇ ਤੋਂ ਤਿਆਰੀ ਆਪਦੀ ਸ਼ੁਰੂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਚਲੋ, ਤਾਂ ਰਾਜੇ ਤੁਹਾਡੀ ਮੰਡੇ ਤੋਂ ਕਲਾਸਾਂ ਮੈਥ ਦੀਆਂ ਤੁਹਾਡੀਆਂ ਅੱਜ ਤੋਂ ਹੀ ਸ਼ੁਰੂ ਹੋ ਜਾਣਗੀਆਂ, ਠੀਕ ਹੈ ਜੀ। ਮੈਥ ਦੀਆਂ ਕਲਾਸਾਂ ਤੁਹਾਡੀਆਂ ਅੱਜ ਤੋਂ ਹੀ ਸ਼ੁਰੂ ਹੋ ਜਾਣਗੀਆਂ, ਨਾਲ ਦੇ ਨਾਲ ਲਾਈ ਚੱਲੋਗੇ ਰਾਜੇ, ਤੁਹਾਨੂੰ ਇਹ ਫਾਇਦਾ ਹੋ ਜਾਊਗਾ ਕਿ ਅੱਜ ਜਿਹੜੀ ਤੁਸੀਂ ਕਲਾਸ ਲਾਓਗੇ, ਤੁਸੀਂ ਮੈਨੂੰ ਅਗਲੇ ਦਿਨ ਦੱਸ ਸਕਦੇ ਹੋ। ਦੱਸਣਾ ਕਾਹਤੇ ਆ? ਤੁਸੀਂ ਮੈਨੂੰ ਕਮੈਂਟ ਕਰ ਸਕ ਇਹ 'ਤੇ WhatsApp 'ਤੇ ਲਿਖ ਕੇ ਸੈਂਡ ਕਰਨਾ ਕਿ ਭਾਈ ਸਾਨੂੰ ਇੰਨੇ ਨੰਬਰ ਪ੍ਰਸ਼ਨ ਪਤਾ ਨਹੀਂ ਲੱਗਿਆ ਹੈਗਾ। ਤਾਂ ਉਹ ਪ੍ਰਸ਼ਨ ਤੁਹਾਨੂੰ ਮੈਂ ਇੱਕ ਪ੍ਰਸ਼ਨ ਤੁਹਾਨੂੰ ਮੈਂ ਦੋ ਦੋ ਤਿੰਨ ਤਿੰਨ ਤਰੀਕੇ ਕਰਾਇਆ ਕਰੂੰਗਾ, ਜਿਵੇਂ ਹਰ ਵਾਰ ਦੀ ਤਰ੍ਹਾਂ ਕਰਾਉਣਾ ਗਾ, ਠੀਕ ਹੈ ਜੀ। ਮੰਡੇ ਤੋਂ ਫਰਾਈਡੇ ਤੁਹਾਡੀ ਸਾਢੇ ਅੱਠ ਵਜੇ ਰਾਤ ਨੂੰ ਕਲਾਸ ਹੋਇਆ ਕਰੂ ਮੈਥ ਦੀ, ਠੀਕ ਹੈ ਜੀ। ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ ਕਲਾਸ। ਮੰਡੇ ਤੋਂ ਫਰਾਈਡੇ ਹੀ ਤੁਹਾਡੀ, ਮੰਡੇ ਤੋਂ ਸੰਡੇ ਲਿਖਣਾ ਸੀ ਇੱਥੇ, ਜੇ ਆਪਾਂ ਐਂ ਕਰਦੇ ਸੰਡੇ ਦਾ ਆਫ ਕਰਦੇ ਹਾਂ, ਸੰਡੇ ਮੰਡੇ ਤੋਂ ਸੈਚਰਡੇ ਕਰ ਲੈਂਦੇ ਹਾਂ। ਤੁਹਾਡੀ ਡੇਲੀ ਕਰੰਟ ਅਫੇਅਰ ਦੀ ਕਲਾਸ ਹੋਇਆ ਕਰੂ ਸਵੇਰੇ ਸਾਢੇ ਅੱਠ ਵਜੇ, ਸਾਢੇ ਗਿਆਰਾਂ ਵਜੇ ਅਪਡੇਟ ਹੋ ਜਾਇਆ ਕਰੂਗੀ। ਮੰਡੇ ਤੋਂ ਫਰਾਈਡੇ ਆਪਣੀ ਰੀਜ਼ਨਿੰਗ ਦੀ ਕਲਾਸ ਹੋਇਆ ਕਰੂਗੀ ਸ਼ਾਮ ਦੇ ਚਾਰ ਵਜੇ, ਅਤੇ ਮੰਡੇ ਤੋਂ ਫਰਾਈਡੇ ਹੀ ਤੁਹਾਡੀ ਜੀ ਕੇ ਦੀ ਕਲਾਸ ਹੋਇਆ ਕਰੂਗੀ। ਜੀ ਕੇ ਦੀ ਕਲਾਸ ਦੀ ਟਾਈਮਿੰਗ ਤੁਹਾਨੂੰ ਮੈਂ ਹਜੇ ਦੇਊਂਗਾ, ਠੀਕ ਹੈ ਜੀ। ਅਤੇ ਕੰਪਿਊਟਰ ਤੁਹਾਡਾ, ਕੰਪਿਊਟਰ 'ਤੇ ਪੰਜਾਬ ਜੀ ਕੇ ਤੁਹਾਡਾ ਇੱਕ ਇੱਕ ਲੈਕਚਰ ਲੱਗਿਆ ਕਰੂਗਾ ਸੈਚਰਡੇ ਨੂੰ। ਤੁਸੀਂ ਕਹੋਗੇ ਜੀ ਸੈਚਰਡੇ ਨੂੰ ਕਿਉਂ? ਕਿਉਂਕਿ ਰਾਜੇ ਪੰਜਾਬ ਜੀ ਕੇ ਤੁਹਾਡੀ ਲਗਭਗ ਮੈਂ ਕੰਪਲੀਟ ਹੈ। ਜਿਹੜੀ ਮੈਂ ਨਵੀਂ ਪੰਜਾਬ ਜੀ ਕੇ ਸ਼ੁਰੂ ਕੀਤੀ ਸੀ, ਸਾਰੇ ਪੇਪਰ ਕੱਢ ਕੇ ਜਿਹੜੇ ਹੁਣ ਤੱਕ ਆਏ ਆ, ਉਹਦੇ ਤੁਹਾਡੀ ਮੈਂ ਦੋ ਕੁ ਵੀਡੀਓ ਕਰਵਾ ਚੁੱਕਿਆ ਗਾ। ਉਹਦੇ ਸਾਰੇ ਦਸ ਅੱਠ ਨੌ ਵੀਡੀਓ ਬਣ ਗਈਆਂ ਉਹਦੀਆਂ, ਠੀਕ ਹੈ ਜੀ, ਜਿਹੜੀਆਂ ਆਪਾਂ ਦੋ ਤਿੰਨ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਹੀ ਕਵਰ ਕਰ ਦਾਂਗੇ, ਠੀਕ ਹੈ ਜੀ। ਤਾਂ ਕਰਕੇ ਮੈਂ ਬਾਹਲਾ ਉਹ ਨਹੀਂ ਕਰਿਆ। ਅਤੇ ਕੰਪਿਊਟਰ ਵੀ ਤੁਹਾਡੀ ਹਫ਼ਤੇ ਦੇ ਵਿੱਚ ਇੱਕ ਕਲਾਸ ਲੱਗਿਆ ਕਰੂਗੀ ਅਤੇ ਇੱਕ ਟੋਪਿਕ ਚੱਕ ਕੇ ਆਪਾਂ ਨਾਲ ਉਹਦੇ ਐਮ ਸੀ ਕਿਊ ਵੀ ਤੁਹਾਨੂੰ ਕਰਵਾ ਦਿਆ ਕਰਾਂਗੇ, ਠੀਕ ਹੈ। ਕਹਿੰਦਾ ਮੈਂ ਤੁਹਾਨੂੰ ਦੋ ਕਲਾਸਾਂ ਵੀ ਮਿਲ ਸਕਦੀਆਂ ਕੰਪਿਊਟਰ ਦੀਆਂ। ਅਤੇ ਸੰਡੇ ਨੂੰ ਆਪਣਾ ਆਫ ਰਿਹਾ ਕਰੂਗਾ ਜੀ। ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਸਿਲੇਬਸ ਹੋਊਗਾ ਸਾਰਾ ਕੰਪਲੀਟ। ਤੁਹਾਡੀਆਂ ਸਾਰੀਆਂ ਕਲਾਸਾਂ ਹਰ ਰੋਜ਼ ਲੱਗ ਲੱਗਣਗੀਆਂ। ਇਹ ਕਲਾਸਾਂ ਤੁਹਾਡੀਆਂ ਇੱਕ ਜੁਲਾਈ ਤੋਂ ਸ਼ੁਰੂ ਹੋਣਗੀਆਂ। ਹਰ ਰੋਜ਼ ਕਲਾਸ ਲਗਾਉਣ ਦਾ ਫਾਇਦਾ ਇਹ ਹੈ ਕਿ ਤੁਸੀਂ ਆਪਣਾ ਡਾਊਟ ਨਾਲ ਦੇ ਨਾਲ ਹੀ ਕਲੀਅਰ ਕਰ ਸਕਦੇ ਹੋ। YouTube ਦੇ ਉੱਪਰ ਵੀ ਤੁਹਾਡੀ ਕਲਾਸ ਲੱਗਿਆ ਕਰੂ ਰਾਜੇ, ਉਹਦਾ ਟਾਈਮਿੰਗ ਤੁਹਾਨੂੰ ਮੈਂ ਜਲਦ ਦੇ ਦੂੰਗਾ, ਠੀਕ ਹੈ। ਮੰਡੇ ਤੋਂ ਸੰਡੇ ਆਪਣੇ ਕਰੰਟ ਅਫੇਅਰ, ਜਿਹੜੇ ਕਰੰਟ ਅਫੇਅਰ ਇੱਥੇ ਕਰਵਾਊਂਗਾ ਉਹੀ current affair same to same app ਦੇ ਵਿੱਚ ਹੋਣਗੇ, ਅਤੇ ਪੀ ਟ੍ਰਿਪਲ ਐਸ ਵਾਈ ਦੇ ਪੀ ਪੀ ਵਾਈ ਕਿਊ, ਠੀਕ ਹੈ ਜੀ। ਇਹ ਸਾਰੀਆਂ ਕਲਾਸਾਂ ਤੁਹਾਨੂੰ ਪ੍ਰੋਵਾਈਡ ਹੋਣਗੀਆਂ। ਅਤੇ ਜਿਹੜੇ ਬੱਚੇ ਨੇ ਐਪ 'ਤੇ ਕਲਾਸਾਂ ਲਾਉਣੀਆਂ, ਉਹਨੂੰ YouTube ਵਾਲੀਆਂ ਕਲਾਸਾਂ ਪ੍ਰੈਕਟਿਸ ਵਜੋਂ ਲਾਉਣੀਆਂ ਤਾਂ ਲਾ ਸਕਦਾ ਹੈਗਾ, ਠੀਕ ਹੈ ਜੀ। ਅਤੇ ਬਸ ਆਹ ਆਪਣਾ ਹੋ ਸੀ ਰਾਜੇ। ਅਤੇ ਤੁਹਾਨੂੰ ਜਿਹੜਾ ਆਫਰ ਹੈ ਰਾਜੇ ਤੁਹਾਡਾ ਪੰਜਾਹ ਸਟੂਡੈਂਟ ਵਾਲਾ ਗਾ, ਇਹ ਤੁਸੀਂ ਦੇਖ ਸਕਦੇ ਹੋ। ਅਤੇ ਐਪ ਬਾਰੇ ਵੀ ਤੁਹਾਨੂੰ ਮੈਂ ਦੱਸਤਾ। ਜੇ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਤਾਂ ਤੁਸੀਂ ਆਹ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ। ਦੂਸਰੀ ਗੱਲ ਰਾਜੇ, ਹਰੇਕ ਕਲਾਸ ਦੇ ਤੁਹਾਨੂੰ ਪੀ ਡੀ ਐਫ ਨਾਲ ਮਿਲਣਗੇ। ਕਿਸੇ ਵੀ ਬੱਚੇ ਨੇ ਕੋਈ ਬੁੱਕ ਨਹੀਂ ਲੈਣੀ ਹੈਗੀ, ਠੀਕ ਹੈ, ਕੋਈ ਬੁੱਕ ਨਹੀਂ ਲੈਣੀ, ਨਾ ਤੁਸੀਂ ਮੈਥ, ਰੀਜ਼ਨਿੰਗ, ਜੀ ਕੇ ਕੁਛ ਵੀ ਨਹੀਂ ਲੈਣਾ ਹੈਗਾ। ਜਿਹੜਾ ਕੁਛ ਮੈਂ ਕਰਵਾਊਂਗਾ ਰਾਜੇ, ਤੁਹਾਨੂੰ ਪੀ ਇੱਕ ਇੰਨਾ ਫਾਇਦਾ ਕਰ ਦੂੰ, ਜਿਹੜੇ ਪੀ ਡੀ ਐਫ ਤੁਹਾਡੇ ਵੀਹ ਪੇਜਾਂ ਦੇ ਹੋਣਗੇ, ਉਹ ਦਸ ਪੇਜਾਂ ਦੇ ਵਿੱਚ ਕਨਵਰਟ ਕਰ ਦਾਂਗੇ ਤੁਹਾਡੇ। ਕਹਿਣ ਦਾ ਮਤਲਬ ਕਿ ਥੋੜ੍ਹੇ ਜਿਹੇ ਅੱਖਰ ਛੋਟੇ ਕਰਕੇ ਕਿ ਤੁਹਾਡਾ ਮਤਲਬ ਖਰਚਾ ਘੱਟ ਤੋਂ ਘੱਟ ਹੋਵੇ, ਠੀਕ ਹੈ। ਤਾਂ ਉਹ ਕਰਵਾ ਕੇ ਤੁਸੀਂ ਇਹਦੇ ਪ੍ਰਿੰਟ ਆਊਟ ਕਢਾਉਣੇ ਅਤੇ ਉਹੀ ਪੜ੍ਹਨਾ ਹੈਗਾ। ਅਤੇ ਜਿਹੜੇ ਬੱਚੇ ਨੇ ਰਾਜੇ ਮੈਥੋਂ ਪੜ੍ਹਨਾ, ਉਹਨੇ ਮੈਥੋਂ ਹੀ ਪੜ੍ਹਨਾ ਪਲੀਜ਼, ਠੀਕ ਹੈ। ਕਿਉਂਕਿ ਬੱਚੇ ਕੀ ਕਰਦੇ ਆ, ਮੈਂ ਹੋਰ ਬੱਚਿਆਂ ਦੀ ਵੀ ਗੱਲ ਕਰਦਾ, ਇੱਧਰੋਂ ਵੀ ਪੜ੍ਹੀ ਜਾਂਦੇ ਆ, ਆਫਲਾਈਨ ਕਲਾਸਾਂ ਵੀ ਲਾਈ ਜਾਂਦੇ ਆ, ਕਿਸੇ ਹੋਰ ਟੀਚਰ ਤੋਂ ਵੀ ਔਨਲਾਈਨ ਪੜ੍ਹੀ ਜਾਂਦੇ ਆ, ਤਾਂ ਫਿਰ ਉੱਥੇ ਜਾ ਕੇ ਕੰਮ ਖਰਾਬ ਹੋ ਜਾਂਦਾ। ਇੱਕ ਬਹੁਤ ਹੀ ਤਕੜਾ ਵਿਦਵਾਨ ਰਹੇ, ਉਹਨਾਂ ਨੇ ਕਿਹਾ, ਕਹਿੰਦਾ ਜਿੰਨਾ ਤੁਹਾਡੀ ਜਿਹੜਾ ਟੇਬਲ ਹੋਊਗਾ ਪੜ੍ਹਨ ਵਾਲਾ ਨਾ, ਜਿੰਨਾ ਉਹ 'ਤੇ ਜ਼ਿਆਦਾ ਬੁੱਕਾਂ ਹੋਣਗੀਆਂ, ਜ਼ਿਆਦਾ ਕਿਤਾਬਾਂ ਹੋਣਗੀਆਂ, ਜ਼ਿਆਦਾ ਤੁਹਾਡੇ ਕੋਲੇ ਸੋਰਸ ਹੋਣਗੇ, ਉਨਾ ਭਾਰ ਹੀ ਤੁਹਾਡਾ ਸਿਰ 'ਤੇ ਹੋਊਗਾ। ਠੀਕ ਹੈ, ਉਨਾ ਭਾਰ ਹੀ ਤੁਹਾਡਾ ਸਿਰ 'ਤੇ ਹੋਊ। ਇਸ ਕਰਕੇ ਭਾਰ ਆਪਾਂ ਛੋਟੇ ਤੋਂ ਛੋਟਾ ਰੱਖਣਾ ਗਾ। ਜ਼ਿਆਦਾ ਆਪਾਂ ਬਾਹਲਾ ਵੱਡੇ ਪੱਧਰ 'ਤੇ ਨਹੀਂ ਜਾਣਾ ਕਿ ਇੱਧਰੋਂ ਵੀ ਆਹ ਚੀਜ਼ਾਂ ਕਰ ਲਓ, ਇੱਧਰੋਂ ਵੀ ਕਰ ਲਓ। ਆਪਾਂ ਹਰੇਕ ਚੀਜ਼ ਦੇ ਕਨਸੈਪਟ ਦੇ ਵਿੱਚ ਯਕੀਨ ਕਰਾਉਣ 'ਚ ਸੰਬੰਧ ਰੱਖਦੇ ਹਾਂ। ਅਤੇ ਇੰਨਾ ਤੁਹਾਨੂੰ ਕਹਿ ਸਕਦਾ ਕਿ ਇਸ ਵਾਰ ਤੁਹਾਡੀਆਂ ਮੈਥ ਦੀਆਂ ਇੱਕ ਇਕਾਈ ਦੀਆਂ ਤੁਹਾਨੂੰ ਮੈਂ ਅੱਠ ਅੱਠ ਦਸ ਦਸ ਵੀਡੀਓ ਕਰਵਾਊਂਗਾ। ਇੱਕ ਇਕਾਈ ਦੀਆਂ ਅੱਠ ਅੱਠ ਦਸ ਦਸ ਵੀਡੀਓ ਕਰਵਾਊਂਗਾ ਅਤੇ ਮੈਂ ਲਿਖ ਕੇ ਦਊਂਗਾ ਰਾਜੇ, ਜਿਹੜਾ ਬੱਚਾ ਕਹਿੰਦਾ ਮੈਨੂੰ ਮੈਥ ਨਹੀਂ ਆਉਂਦਾ ਅਤੇ ਮੈਨੂੰ ਕਹਿ ਕੇ ਦਿਖਾਵੇ ਕਿ ਜੀ ਮੈਨੂੰ ਮੈਥ ਨਹੀਂ ਆਉਂਦਾ। ਠੀਕ ਹੈ, ਜਿਹੜਾ ਕੰਮ ਮੈਂ ਡੇਲੀ ਕਰੂੰਗਾ ਉਹ ਹੋਣਾ ਚਾਹੀਦਾ ਤੁਹਾਡਾ। ਠੀਕ ਹੈ ਜੀ। ਅਤੇ ਮੋਕ ਟੈਸਟ ਆਪਾਂ ਬਾਅਦ ਵਿੱਚ ਦੇਖਾਂਗੇ ਜਦੋਂ ਆਪਣਾ ਸਿਲੇਬਸ ਕੰਪਲੀਟ ਹੋ ਗਿਆ। ਅਤੇ ਬੱਚੇ ਹੁਣ ਕਹਿਣਗੇ ਸਿਲੇਬਸ ਕਿੰਨੇ ਟਾਈਮ 'ਚ ਕੰਪਲੀਟ ਹੋ ਜੂ ਆਪਣਾ? ਤਾਂ ਰਾਜੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਆਪਣਾ ਸਿਲੇਬਸ ਕੰਪਲੀਟ ਹੋਊਗਾ ਜੀ। ਇਸ ਤੋਂ ਬਾਅਦ ਆਪਾਂ ਡੇਲੀ ਵੀਕਲੀ ਟੈਸਟ ਰੱਖਿਆ ਕਰਾਂਗੇ। ਠੀਕ ਹੈ, ਅਤੇ ਇਹ ਤੁਸੀਂ ਕਰ ਸਕਦੇ ਹੋ। ਅਤੇ ਬਾਕੀ ਰਾਜੇ ਰੇਲਵੇ ਵਾਲੇ ਬੱਚਿਆਂ ਦਾ ਪ੍ਰਸ਼ਨ ਸੀਗਾ ਕਿ ਜੀ ਅਸੀਂ ਰੇਲਵੇ ਦੀ ਤਿਆਰੀ ਕਰਨੀ ਹੈ, ਤਾਂ ਤੁਹਾਡੇ ਵਾਸਤੇ ਰਾਜੇ ਇਹ ਹੈ ਕਿ ਤੁਹਾਡਾ ਸਿਲੇਬਸ ਦਾ ਕਾਫੀ ਫਰਕ ਹੈ ਪੰਜਾਬ ਦੇ ਬੱਚਿਆਂ ਨਾਲੋਂ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ। ਤਾਂ ਉਹਦਾ ਤੁਹਾਨੂੰ ਅੱਜ ਤੋਂ ਬੈਚ ਲਾ ਕੇ ਆਪਾਂ ਤੁਹਾਨੂੰ ਦੱਸ ਦਾਂਗੇ, ਤੁਸੀਂ ਲੈ ਸਕਦੇ ਹੋ। ਬਾਹਲੀ ਫੀਸ ਨਹੀਂ ਹੋਣੀ, ਨੋਰਮਲ ਜਿਹੀ ਹੋਊਗਾ। ਉਹ ਤੁਸੀਂ ਅਲੱਗ ਤੋਂ ਇਕੱਲਾ ਤੁਹਾਨੂੰ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵਾਲਾ ਲੈਣਾ ਪਊਗਾ, ਕਿਉਂਕਿ ਉਹਦੇ ਨੋਟਸ ਅਲੱਗ ਤੋਂ ਤਿਆਰ ਕਰਵਾਉਣੇ ਪੈਣਗੇ। ਠੀਕ ਹੈ ਜੀ, ਇਹ ਪ੍ਰੋਸੈਸ ਹੈ। ਅਤੇ ਧੰਨਵਾਦ ਮੇਰੇ ਦੋਸਤੋ। ਅਤੇ ਤੁਹਾਡਾ ਕੀ ਕੰਮ ਹੈਗਾ, ਜਿਹੜੇ ਬੱਚੇ ਪਿਆਰ ਕਰਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਅਤੇ ਧੰਨਵਾਦ।